ਸਵੇਰੇ ਸੂਰਜ ਚੜ੍ਹਿਆ, ਥਾਣੇ ਦੇ ਮੁਨਸ਼ੀ ਨੇ ਇੱਕ ਟੇਬਲ ਲਾਇਆ, ਤਿੰਨ ਕੁਰਸੀਆਂ ਲਾ ਲਈਆਂ ਉਹਨੇ, ਤੇ ਉਹ ਕੁਰਸੀ ਤੇ ਆਪ ਬੈਠਾ ਤੇ ਮੂਹਰੇ ਜਥੇਦਾਰ ਮੋਹਨ ਸਿੰਘ ਤੁੜ ਆ ਕੇ ਬੈਠ ਗਏ। ਇੱਕ ਕੁਰਸੀ ਤੇ ਜਿਹੜਾ ਹੋਰ ਸੱਜਣ ਆਉਂਦਾ ਸੀ ਨਾਂ ਲਿਖਾਉਣ ਲਈ, ਉਹ ਬਹਿ ਜਾਂਦਾ ਸੀ। ਤੁੜ ਸਾਹਿਬ ਤੇ ਸਵਾਲ ਕੀਤਾ ਮੁਨਸ਼ੀ ਨੇ, ਤੁਹਾਡਾ ਨਾਂ ਕੀ ਹੈ? ਕਹਿੰਦਾ ਜੀ ਮੇਰਾ ਨਾਂ ਜਥੇਦਾਰ ਮੋਹਨ ਸਿੰਘ ਤੁੜ ਹੈ। ਤੁਹਾਡੇ ਪਿਤਾ ਦਾ ਨਾਂ? ਕਹਿੰਦਾ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਜੀ। ਤੁਹਾਡੀ ਮਾਤਾ ਦਾ ਨਾਂ? ਕਹਿੰਦੇ ਮਾਤਾ ਸਾਹਿਬ ਕੌਰ ਹੈ। ਤੁਹਾਡਾ ਐਡਰੈਸ ਕੀ ਹੈ? ਕਹਿੰਦੇ ਮੈਂ ਜੀ ਅਨੰਦਪੁਰ ਦਾ ਵਾਸੀ ਹਾਂ। ਤੁੜ ਸਾਹਿਬ ਨੇ ਨਾਂ ਲਿਖਾਇਆ, ਸਰਦਾਰਾ ਸਿੰਘ ਕੋਹਲੀ ਆਏ, ਉਹਨਾਂ ਨੇ ਲਿਖਾ ਦਿੱਤਾ, ਰਤਨ ਸਿੰਘ ਲਾਹੌਰਾ ਆਏ, ਉਹਨਾਂ ਨੇ ਲਿਖਾ ਦਿੱਤਾ। ਜਦੋਂ ਮੇਰੀ ਵਾਰੀ ਆਈ, ਤੁੜ ਸਾਹਿਬ ਕਹਿਣ ਲੱਗੇ ਏਦਾਂ ਹੀ ਲਿਖਾਉਣਾ ਹੈ ਜਿਵੇਂ ਅਸੀਂ ਲਿਖਾਇਆ। ਮੈਂ ਪਹਿਲੀ ਵਾਰੀ ਲਿਖਾਇਆ, ਮੇਰਾ ਨਾਂ ਕਰਨੈਲ ਸਿੰਘ ਪੰਜੋਲੀ, ਮੇਰੇ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ, ਮੇਰੀ ਮਾਤਾ ਮਾਤਾ ਸਾਹਿਬ ਕੌਰ, ਮੈਂ ਅਨੰਦਪੁਰ ਦਾ ਵਾਸੀ ਹਾਂ। ਇਹ ਸੀ ਪੰਥ ਪ੍ਰਸਤੀ ਜਿਹੜੀ ਸਾਡੇ ਬਜ਼ੁਰਗਾਂ ਵਿੱਚ ਸੀ। ਇਹ ਕਮਜ਼ੋਰ ਕਰ ਦਿੱਤੀ ਗਈ, ਜਾਣ ਬੁੱਝ ਕੇ ਕਰ ਦਿੱਤੀ ਗਈ। ਇਹ ਐਵੇਂ ਨਹੀਂ ਹੋਈ, ਇਹ ਜਾਣ ਕੇ ਕੀਤੀ ਗਈ ਹੈ। ਕਿਉਂ ਕੀਤੀ ਗਈ? ਕਿਉਂਕਿ ਆਪਣੇ ਪੁੱਤਰਾਂ ਨੂੰ, ਆਪਣੀਆਂ ਧੀਆਂ ਨੂੰ, ਆਪਣੇ ਜਵਾਈਆਂ ਨੂੰ, ਆਪਣੇ ਦੋਹਤਿਆਂ ਨੂੰ, ਉਹਨਾਂ ਨੂੰ ਟਿਕਟਾਂ ਦੇ ਕੇ ਐਮਐਲਏ, ਐਮਪੀ, ਵਜ਼ੀਰ ਬਣਾਉਣ ਦਾ ਯਤਨ ਕਰਨਾ ਕਰਨਾ ਸੀ।